ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਅੱਜ ਬਣਾਉਂਦੇ ਹਾਂ ਅਲਸੀ ਦੀਆਂ ਪਿੰਨੀਆਂ। ਹਾਂਜੀ, ਇਹ ਗੁੜ ਹੈ ਤੇ ਇਹ ਮਖਾਣੇ ਹੈ ਤੇ ਇਹ ਘੀ ਹੈ ਜੀ। ਆਪਣੇ ਜ਼ਰੂਰ ਕੜਛੀ ਕੁ ਹੀ ਘਿਓ ਪਾਵਾਂਗੇ। ਬਾਕੀ ਇਹ ਅੱਧਾ ਕਿਲੋ ਅਲਸੀ ਹੈ ਜੀ, ਜੋ ਮੈਂ ਕੜਾਹੀ ਵਿੱਚ ਪਾ ਲਈ ਹੈ। ਤੇ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਗੁੜ ਹੈ ਤੇ ਉਹ ਪਾਈਆ ਕੁ ਮਖਾਣੇ ਨੇ। ਹੁਣ ਆਪਾਂ, ਹਾਂਜੀ, ਅਲਸੀ ਆਪਣੀ ਗਰਮ ਹੋ ਗਈ ਹੋਈ ਹੈ। ਹੁਣ ਇਹਨੂੰ ਠੰਡੇ ਕਰਨ ਵਾਸਤੇ ਇਹਨੂੰ ਮੈਂ ਕੱਢ ਦਿੱਤਾ ਇੱਕ ਸਾਈਡ। ਹੁਣ ਆਪਾਂ ਪਾਉਂਦੇ ਹਾਂ ਮਖਾਣੇ। ਇਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ ਮਖਾਣਿਆਂ ਨੂੰ। ਹਾਂਜੀ, ਜਦ ਤੱਕ ਮਖਾਣੇ ਤੇ ਅਲਸੀ ਠੰਡੀ ਹੋ ਜਾਂਦੀ ਹੈ, ਤਦ ਤੱਕ ਮੈਂ ਇੱਕ ਕੌਲੀ ਆਟੇ ਦੀ ਵੀ ਪਾਵਾਂਗੀ। ਥੋੜ੍ਹੀ ਜਿਹੀ ਪਕੜ ਹੋ ਜਾਂਦੀ ਹੈ ਆਟੇ ਦੇ ਨਾਲ। ਹਾਂਜੀ, ਇੱਕ ਕੜਛੀ ਮੈਂ ਘਿਓ ਪਾ ਲਿਆ। ਆਟਾ ਮੇਰਾ ਭੁੱਜਿਆ ਹੋਇਆ। ਹੁਣ ਮੈਂ ਗੈਸ ਬੰਦ ਆ ਥੱਲੇ, ਜਦ ਤੱਕ ਇਹ ਪਿਘਲ ਜਾਂਦਾ। ਹੁਣ ਆਪਾਂ ਅਲਸੀ ਨੂੰ ਪੀਹ ਲੈਂਦੇ, ਗ੍ਰਾਈਂਡ ਕਰ ਲੈਂਦੇ ਹਾਂ। ਜ਼ਿਆਦਾ ਬਰੀਕ ਨਹੀਂ ਪੀਹਣੀ, ਦਰੜ ਫਰੜ ਜਿਹੀ ਕਰ ਲਵਾਂਗੇ। ਹਾਂਜੀ, ਅਲਸੀ ਮੈਂਨੇ ਵਿੱਚ ਪਾਤੀ, ਕਰ ਲਏ ਮਖਾਣੇ, ਦਰੜ ਫਰੜ ਜਿਹੇ ਕਰਨੇ ਸੀਗੇ। ਇਹ ਮੈਂ ਰੱਖ ਦਿੱਤੇ ਗੁੜ ਦੀ ਚਾਸ਼ਨੀ ਬਣਨ ਵਾਸਤੇ। ਲੋ ਜੀ, ਆਪਣੀ ਚਾਸ਼ਨੀ ਤਿਆਰ ਹੋ ਰਹੀ ਹੈ ਤੇ ਇੱਧਰ ਆਪਾਂ ਸਾਰਾ ਸਮਾਨ ਮਿਕਸ ਕਰ ਦਿੱਤਾ ਹੋਇਆ। ਹੁਣ ਚਾਸ਼ਨੀ ਦੀ ਵੇਟ ਕਰਦੇ ਹਾਂ, ਥੋੜ੍ਹਾ ਟਾਈਮ ਬਣ ਜੇ ਤਾਂ ਫਿਰ ਆਪਾਂ ਵਿੱਚ ਰਲਾ ਦਈਏ ਸਾਰਾ ਸਮਾਨ। ਚਾਸ਼ਨੀ ਬਣ ਗਈ ਹੈ। ਇਹ ਸਮਾਨ ਰਲ ਗਿਆ, ਚਾਸ਼ਨੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਭੁੰਨ ਦਿੰਦੇ ਹਾਂ।
ਹਾਂਜੀ, ਚੱਲ ਗਿਆ ਸਾਰਾ ਸਮਾਨ। ਹੁਣ ਜਿਵੇਂ ਦੀ ਤੁਹਾਡਾ ਮਨ ਹੈ, ਉਨੀਆਂ ਕੁ ਵੱਡੀਆਂ ਆਪਣੀਆਂ ਪਿੰਨੀਆਂ ਵੱਟ ਲਓ ਤੇ ਖਾਓ ਤੇ ਮੌਜਾਂ ਮਾਣੋ। ਦੇਖੋ, ਬਹੁਤ ਹੀ ਸਵਾਦਿਸ਼ਟ, ਤੁਸੀਂ ਵੀ ਖਾਓ। ਇਹਨਾਂ ਨੂੰ ਥੋੜ੍ਹਾ ਜਿਹਾ ਇੱਦਾਂ ਹੀ ਰਲਾ ਕੇ ਜਦੀ ਵੱਟ ਲਓ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਅੱਗੇ ਤੋਂ ਹੋਰ ਵੀ ਚੀਜ਼ਾਂ ਬਣਾਵਾਂਗੇ ਜੀ। ਤੇ ਸਾਡੀ ਵੀਡੀਓ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।